ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸਾਨੀ ਸੰਘਰਸ਼ ਤੇ, ਜਿਸ ਸ਼ੰਭੂ ਬਾਰਡਰ ਤੋਂ ਲਾਈਵ ਹੈ। ਜ਼ਖਮੀ ਕਿਸਾਨਾਂ ਨੂੰ ਐਂਬੂਲੈਂਸ ਦੇ ਰਾਹੀਂ ਲਿਜਾਇਆ ਜਾ ਰਿਹਾ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਜਦੋਂ ਸ਼ਾਂਤੀਪੂਰਵਕ ਅੱਗੇ ਜਾ ਰਹੇ ਸਨ ਤਾਂ ਉਹਨਾਂ ਉੱਤੇ ਜਿਹੜਾ ਦਰਿਆ ਦਾ ਜ਼ਹਿਰੀਲਾ ਕੈਮੀਕਲ ਪਾਣੀ ਸੁੱਟਿਆ ਗਿਆ ਵਾਟਰ ਕੈਨਨ ਦੇ ਰਾਹੀਂ। ਸਰਕਾਰੀ ਡਾਕਟਰਾਂ ਦੀ ਟੀਮ ਵੀ ਨਾਲ ਮੌਜੂਦ ਆ ਉਹਨਾਂ ਦੇ। ਕਿਸਾਨ ਕਈ ਜ਼ਖਮੀ ਹੋਏ ਨੇ ਔਰ ਦੂਜੇ ਪਾਸੇ ਉੱਨੀਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਡੱਲੇਵਾਲ ਦੀ ਚਲੀ ਗਈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਖਨੌਰੀ ਵਿੱਚ ਕਿਸਾਨਾਂ ਤੇ ਪੁਲਿਸ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੋਈ ਵੀ ਬੇਸਿੱਟਾ ਜਿਹੜੀ ਰਹੀ ਹੈ। ਪਟਿਆਲਾ ਦੇ ਡੀਸੀ ਤੇ ਐਸਐਸਪੀ ਨੇ ਇਸ ਬੈਠਕ ਵਿੱਚ ਹਿੱਸਾ ਲਿਆ। ਔਰ ਦੂਜੇ ਪਾਸੇ ਤਸਵੀਰਾਂ ਸਾਫ਼ ਨੇ, ਤੁਸੀਂ ਵੇਖ ਸਕਦੇ ਹੋ ਕਿ ਪੁਲ ਦੇ ਉੱਪਰ ਕਿਸਾਨ ਤੇ ਪੁਲਿਸ ਵਿਚਕਾਰ, ਹਰਿਆਣਾ ਪੁਲਿਸ ਵਿਚਕਾਰ ਜਦੋਜਹਿਦ ਚੱਲ ਰਹੀ ਹੈ। ਦਿੱਲੀ ਜਾਣ ਦੀ ਗੱਲ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ ਵੀ ਜੇ ਕਿਸਾਨ ਸ਼ਾਂਤੀਪੂਰਵਕ ਪੈਦਲ ਦਿੱਲੀ ਆਉਣਾ ਚਾਹੁੰਦੇ ਨੇ ਤਾਂ ਉਹ ਆ ਸਕਦੇ ਨੇ, ਲੇਕਿਨ ਫਿਰ ਉਹਨਾਂ ਨੂੰ ਰਾਸਤੇ ਵਿੱਚ ਕਈ ਦਿਨਾਂ ਤੋਂ ਰੋਕਿਆ ਜਾ ਰਿਹਾ ਹੈ। ਕਿਸਾਨਾਂ ਦੀ ਦਿੱਲੀ ਕੂਚ ਦੀ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਚੁੱਕੀ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨਾਂ ਦੇ ਜਥੇ ਨੂੰ ਬੁਲਾਇਆ ਵਾਪਸ। ਸਾਡੇ ਕੋਲੋਂ ਜਿੰਨੀਆਂ ਵੀ ਭੁੱਲਾਂ ਹੋਈਆਂ, ਅਸੀਂ ਮਾਫੀ ਮੰਗਦੇ ਹਾਂ। ਇਹ ਖਬਰ ਜਿਹੜੀ ਹੈ ਇਹ ਕਿਸੇ ਹੋਰ ਨਾਲ ਰਿਲੇਟਡ ਹੈ। ਉਧਰੋਂ ਐਂਬੂਲੈਂਸ ਵੀ ਹਤਾਹਤ ਹੋਈ ਹੈ ਔਰ ਪੰਜਾਬ ਸਰਕਾਰ ਵੱਲੋਂ ਕੋਈ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ ਜਾ ਰਹੀ। ਖਨੌਰੀ ਵਿੱਚ ਕਿਸਾਨਾਂ ਦੇ ਪੁਲਿਸ ਦੀ ਮੀਟਿੰਗ ਚੱਲ ਰਹੀ ਹੈ। ਉਧਰ ਸ਼ੰਭੂ ਬਾਰਡਰ ਤੇ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਕੈਮੀਕਲ ਦਾ ਪਾਣੀ ਪਾਇਆ ਜਾ ਰਿਹਾ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਜੱਦੋ-ਜਹਿਦ ਕਰ ਰਹੇ ਨੇ ਦਿੱਲੀ ਜਾਣ ਦੀ, ਲੇਕਿਨ ਦਿੱਲੀ ਜਾਣ ਦੀ ਇਹ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਗਈ। ਮਰਨ ਵਰਤ ਤੇ ਬੈਠੇ ਡੱਲੇਵਾਲ ਨਾਲ ਮੁਲਾਕਾਤਾਂ ਜਾਰੀ ਨੇ। ਸਰਕਾਰੀ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਡੱਲੇਵਾਲ ਦੀ ਤਬੀਅਤ ਜਿਹੜੀ ਹੈ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਜੇ ਉਹਨਾਂ ਨੇ ਕੁਝ ਨਾ ਖਾਧਾ ਤਾਂ ਬਹੁਤ ਕੁਝ ਹੋ ਸਕਦਾ ਹੈ। ਉਧਰੋਂ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ, ਉਹਨਾਂ ਦਾ ਵਰਤ ਤੁੜਵਾਇਆ ਜਾਵੇ। ਹਾਲਾਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ,
यहाँ पर आप सारा देख सकते हैं,
ਪੰਜਾਬ ਦੇ ਸ਼ੰਭੂ ਸਰਹੱਦ ਤੋਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕਿਸਾਨਾਂ ਦਾ ਜਥਾ ਦਿੱਲੀ ਲਈ ਰਵਾਨਾ ਹੋਇਆ ਸੀ, ਪਰ ਉਹਨਾਂ ਨੂੰ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਪੁਲ ਤੇ ਰੋਕ ਲਿਆ।
देख ले सभी साथी बंद है।
ਪੁਲਿਸ ਅਤੇ ਕਿਸਾਨਾਂ ਵਿਚਕਾਰ ਅੱਧਾ ਘੰਟਾ ਤਕਰਾਰ ਹੋਈ। ਉਸ ਮਗਰੋਂ ਕਿਸਾਨਾਂ ਨੇ ਬੈਰੀਕੇਡ ਪੁੱਟਣ ਦੀ ਕੋਸ਼ਿਸ਼ ਕੀਤੀ। ਪੁਲਿਸ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਇਸ ਦੇ ਨਾਲ ਹੀ ਜਲ ਤੋਪਾਂ ਦਾ ਵੀ ਕੈਮੀਕਲ ਪਾਣੀ ਦੀ ਵਰਤੋਂ ਕਰ ਰਹੀ ਹੈ। ਹਾਲਾਂਕਿ ਹਰਿਆਣਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੈਮੀਕਲ ਦਾ ਪਾਣੀ ਨਹੀਂ ਵਰਤਿਆ ਗਿਆ, ਬੁਛਾੜਾਂ ਵਿੱਚ ਸਿੰਪਲ ਪਾਣੀ, ਪਰ ਪਾਈਪਾਂ ਦਿਖਦੀਆਂ ਨੇ ਕਿਸ ਤਰੀਕੇ ਦੇ ਨਾਲ ਘੱਗਰ ਦਰਿਆ ਗੰਦੇ ਪਾਣੀ ਦੇ ਵਿੱਚ ਪਾਈਪਾਂ ਲਾ ਕੇ ਵਾਟਰ ਕੈਨਨ ਦੇ ਰਾਹੀਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਤੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਸਾਫ਼ ਨੇ, ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਮੀਟਿੰਗ ਚੱਲ ਰਹੀ ਹੈ ਔਰ ਕਿਸਾਨ ਜਿਹੜੇ ਨੇ ਉਹਨਾਂ ਨੂੰ ਐਂਬੂਲੈਂਸ ਵਿੱਚ ਪਾ ਕੇ ਲਿਜਾਇਆ ਜਾ ਰਿਹਾ ਹੈ।
ਸਰਵਣ ਸਿੰਘ ਪੰਧੇਰ ਦੀ ਪ੍ਰੈਸ ਕਾਨਫਰੰਸ ਸਾਹਮਣੇ ਆਈ ਹੈ। ਉਹਨਾਂ ਨੇ ਵੀ ਕਿਹਾ ਕਿ ਤੀਸਰੀ ਵਾਰ ਅਸੀਂ ਅਸਫਲ ਹੋਏ ਹਾਂ ਦਿੱਲੀ ਵਿੱਚ ਕੂਚ ਕਰਨ ਲਈ, ਕਿਉਂਕਿ ਹਰਿਆਣਾ ਨੇ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਨੇ ਉਸੇ ਪੁਲ ਤੇ ਕੀਤੇ ਹੋਏ ਨੇ ਜਿੱਥੇ ਕਿਸਾਨ ਬੈਠੇ ਨੇ। ਉਧਰੋਂ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਉੱਨੀਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੀ ਹੈ ਔਰ ਪੰਧੇਰ ਨੇ ਵੀ ਦਿੱਤਾ ਅਲਟੀਮੇਟਮ, ਘੜ ਲਈ ਅਗਲੀ ਰਣਨੀਤੀ ਫਾਰਮਰ ਪ੍ਰੋਟੈਸਟ ਦੀ। ਪੁਲਿਸ ਦੇ ਤਸ਼ੱਦਦ ਮਗਰੋਂ ਕਿਸਾਨ ਹੋਏ ਲਾਈਵ। ਹੁਣ ਵੇਖਣਾ ਹੈ ਕਿ ਅਗਲੀ ਰਣਨੀਤੀ ਪੰਧੇਰ ਸਾਹਿਬ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸਾਨੀ ਸੰਘਰਸ਼ ਤੇ, ਜਿੱਥੇ shambhuborder ਤੋਂ ਲਾਈਵ ਹੈ। ਜ਼ਖਮੀ ਕਿਸਾਨਾਂ ਨੂੰ ਐਂਬੂਲੈਂਸ ਦੇ ਰਾਹੀਂ ਲਿਜਾਇਆ ਜਾ ਰਿਹਾ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਜਦੋਂ ਸ਼ਾਂਤੀਪੂਰਵਕ ਅੱਗੇ ਜਾ ਰਹੇ ਸਨ ਤਾਂ ਉਹਨਾਂ ਉੱਤੇ ਜਿਹੜਾ ਦਰਿਆ ਦਾ ਜ਼ਹਿਰੀਲਾ ਕੈਮੀਕਲ ਪਾਣੀ ਸੁੱਟਿਆ ਗਿਆ ਵਾਟਰ ਕੈਨਨ ਦੇ ਰਾਹੀਂ। ਸਰਕਾਰੀ ਡਾਕਟਰਾਂ ਦੀ ਟੀਮ ਵੀ ਨਾਲ ਮੌਜੂਦ ਆ ਉਹਨਾਂ ਦੇ। ਕਿਸਾਨ ਕਈ ਜ਼ਖਮੀ ਹੋਏ ਨੇ ਔਰ ਦੂਜੇ ਪਾਸੇ ਉੱਨੀਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਡੱਲੇਵਾਲ ਦੀ ਚਲੀ ਗਈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਖਨੌਰੀ ਵਿੱਚ ਕਿਸਾਨਾਂ ਤੇ ਪੁਲਿਸ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੋਈ ਵੀ ਬੇਸਿੱਟਾ ਜਿਹੜੀ ਰਹੀ ਹੈ। ਪਟਿਆਲਾ ਦੇ ਡੀਸੀ ਤੇ ਐਸਐਸਪੀ ਨੇ ਇਸ ਬੈਠਕ ਵਿੱਚ ਹਿੱਸਾ ਲਿਆ ਔਰ ਦੂਜੇ ਪਾਸੇ ਤਸਵੀਰਾਂ ਸਾਫ਼ ਨੇ, ਤੁਸੀਂ ਵੇਖ ਸਕਦੇ ਹੋ ਕਿ ਪੁਲ ਦੇ ਉੱਪਰ ਕਿਸਾਨ ਤੇ ਪੁਲਿਸ ਵਿਚਕਾਰ, ਹਰਿਆਣਾ ਪੁਲਿਸ ਵਿਚਕਾਰ ਜਦੋਜਹਿਦ ਚੱਲ ਰਹੀ ਹੈ, ਦਿੱਲੀ ਜਾਣ ਦੀ ਗੱਲ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ ਵੀ ਜੇ ਕਿਸਾਨ ਸ਼ਾਂਤੀਪੂਰਵਕ ਪੈਦਲ ਦਿੱਲੀ ਆਉਣਾ ਚਾਹੁੰਦੇ ਨੇ ਤਾਂ ਉਹ ਆ ਸਕਦੇ ਨੇ, ਲੇਕਿਨ ਫਿਰ ਉਹਨਾਂ ਨੂੰ ਰਾਸਤੇ ਵਿੱਚ ਕਈ ਦਿਨਾਂ ਤੋਂ ਰੋਕਿਆ ਜਾ ਰਿਹਾ ਹੈ। ਕਿਸਾਨਾਂ ਦੀ ਦਿੱਲੀ ਕੂਚ ਦੀ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਚੁੱਕੀ ਹੈ।
दो साथी और घायल हो गए हैं। टीयर गैस बहुत तेज कर दिया है और और पानी के बछारे मारनी बहुत ज़्यादा शुरू कर दी है।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨਾਂ ਦੇ ਜਥੇ ਨੂੰ ਬੁਲਾਇਆ ਵਾਪਸ। ਸਾਡੇ ਕੋਲੋਂ ਜਿੰਨੀਆਂ ਵੀ ਭੁੱਲਾਂ ਹੋਈਆਂ ਅਸੀਂ ਮਾਫੀ ਮੰਗਦੇ ਹਾਂ।
ये देखें आप कि हमारे पास अब एम्बुलेंसें भी कम पड़ गई हैं और ये चौथे साथी हमारे घायल हो चुके हैं।
ਇਹ ਖਬਰ ਜਿਹੜੀ ਹੈ ਇਹ ਕਿਸੇ ਹੋਰ ਨਾਲ ਰਿਲੇਟਡ ਹੈ। ਉਧਰੋਂ ਐਂਬੂਲੈਂਸ ਵੀ ਹਤਾਹਤ ਹੋਈ ਹੈ ਔਰ ਪੰਜਾਬ ਸਰਕਾਰ ਵੱਲੋਂ ਕੋਈ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ ਜਾ ਰਹੀ।
हम सभी की डिटेल आपके पास भेज रहे हैं। सीधी गोलियां उतार रही है।
ਖਨੌਰੀ ਵਿੱਚ ਕਿਸਾਨਾਂ ਦੇ ਪੁਲਿਸ ਦੀ ਮੀਟਿੰਗ ਚੱਲ ਰਹੀ ਹੈ। ਉਧਰ shambhuborder ਤੇ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਕੈਮੀਕਲ ਦਾ ਪਾਣੀ ਪਾਇਆ ਜਾ ਰਿਹਾ।
ये चौथे साथी की है। ये पांचवें साथी को एम्बुलेंस लेकर जा रही है।
ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਜੱਦੋ-ਜਹਿਦ ਕਰ ਰਹੇ ਨੇ ਦਿੱਲੀ ਜਾਣ ਦੀ, ਲੇਕਿਨ ਦਿੱਲੀ ਜਾਣ ਦੀ ਇਹ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਗਈ।
पांचवी एम्बुलेंस। ਪਹਿਲੇ ਕਿਸਾਨ ਸਾਥੀ ਜ਼ਖਮੀ ਹੋਏ ਨੇ, ਆਂਸੂ ਗੈਸ ਤੇ ਟੀਅਰ ਗੈਸ ਦਾ ਵੀ ਬਲਾਸਟ ਕੀਤਾ ਗਿਆ ਉੱਪਰ ਆ ਕੇ ਔਰ ਪਹਿਲੀ ਐਂਬੂਲੈਂਸ ਨਿਕਲੀ ਹੈ, ਪਹਿਲੇ ਸਾਥੀ ਘਾਇਲ ਹੋਏ ਨੇ, ਉਹਦੀ ਤੁਹਾਡੇ ਨੂੰ ਡਿਟੇਲ ਭੇਜ
ਮਰਨ ਵਰਤ ਤੇ ਬੈਠੇ ਡੱਲੇਵਾਲ ਨਾਲ ਮੁਲਾਕਾਤਾਂ ਜਾਰੀ ਨੇ, ਸਰਕਾਰੀ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਡੱਲੇਵਾਲ ਦੀ ਤਬੀਅਤ ਜਿਹੜੀ ਹੈ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਜੇ ਉਹਨਾਂ ਨੇ ਕੁਝ ਨਾ ਖਾਧਾ ਤਾਂ ਬਹੁਤ ਕੁਝ ਹੋ ਸਕਦਾ। ਉਧਰੋਂ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ, ਉਹਨਾਂ ਦਾ ਵਰਤ ਤੁੜਵਾਇਆ ਜਾਵੇ। ਹਾਲਾਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਪੰਜਾਬ ਦੇ ਸ਼ੰਭੂ ਸਰਹੱਦ ਤੋਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕਿਸਾਨਾਂ ਦਾ ਜਥਾ ਦਿੱਲੀ ਲਈ ਰਵਾਨਾ ਹੋਇਆ ਸੀ, ਪਰ ਉਹਨਾਂ ਨੂੰ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਪੁਲ ਤੇ ਰੋਕ ਲਿਆ। ਪੁਲਿਸ ਅਤੇ ਕਿਸਾਨਾਂ ਵਿਚਕਾਰ ਅੱਧਾ ਘੰਟਾ ਤਕਰਾਰ ਹੋਈ। ਉਸ ਮਗਰੋਂ ਕਿਸਾਨਾਂ ਨੇ ਬੈਰੀਕੇਡ ਪੁੱਟਣ ਦੀ ਕੋਸ਼ਿਸ਼ ਕੀਤੀ। ਪੁਲਿਸ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਇਸ ਦੇ ਨਾਲ ਹੀ ਜਲ ਤੋਪਾਂ ਦਾ ਵੀ ਕੈਮੀਕਲ ਪਾਣੀ ਦੀ ਵਰਤੋਂ ਕਰ ਰਹੀ ਹੈ। ਹਾਲਾਂਕਿ ਹਰਿਆਣਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੈਮੀਕਲ ਦਾ ਪਾਣੀ ਨਹੀਂ ਵਰਤਿਆ ਗਿਆ, ਬਛਾੜਾਂ ਵਿੱਚ ਸਿੰਪਲ ਪਾਣੀ, ਪਰ ਪਾਈਪਾਂ ਦਿਖਦੀਆਂ ਨੇ, ਕਿਸ ਤਰੀਕੇ ਦੇ ਨਾਲ ਘੱਗਰ ਦਰਿਆ ਗੰਦੇ ਪਾਣੀ ਦੇ ਵਿੱਚ ਪਾਈਪਾਂ ਲਾ ਕੇ ਵਾਟਰ ਕੈਨਨ ਦੇ ਰਾਹੀਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਤੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਸਾਫ਼ ਨੇ, ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਮੀਟਿੰਗ ਚੱਲ ਰਹੀ ਹੈ ਔਰ ਕਿਸਾਨ ਜਿਹੜੇ ਨੇ ਉਹਨਾਂ ਨੂੰ ਐਂਬੂਲੈਂਸ ਵਿੱਚ ਪਾ ਕੇ ਲਿਜਾਇਆ ਜਾ ਰਿਹਾ ਹੈ। ਸਰਵਣ ਸਿੰਘ ਪੰਧੇਰ ਦੀ ਪ੍ਰੈਸ ਕਾਨਫਰੰਸ ਸਾਹਮਣੇ ਆਈ ਹੈ। ਉਹਨਾਂ ਨੇ ਵੀ ਕਿਹਾ ਕਿ ਤੀਸਰੀ ਵਾਰ ਅਸੀਂ ਅਸਫਲ ਹੋਏ ਹਾਂ ਦਿੱਲੀ ਵਿੱਚ ਕੂਚ ਕਰਨ ਲਈ, ਕਿਉਂਕਿ ਹਰਿਆਣਾ ਨੇ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਨੇ ਉਸੇ ਪੁਲ ਤੇ ਕੀਤੇ ਹੋਏ ਨੇ ਜਿੱਥੇ ਕਿਸਾਨ ਬੈਠੇ ਨੇ। ਉਧਰੋਂ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਉੱਨੀਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੀ ਹੈ ਔਰ ਪੰਧੇਰ ਨੇ ਵੀ ਦਿੱਤਾ ਅਲਟੀਮੇਟਮ, ਘੜ ਲਈ ਅਗਲੀ ਰਣਨੀਤੀ ਫਾਰਮਰ ਪ੍ਰੋਟੈਸਟ ਦੀ। ਪੁਲਿਸ ਦੇ ਤਸ਼ੱਦਦ ਮਗਰੋਂ ਕਿਸਾਨ ਹੋਏ ਲਾਈਵ। ਹੁਣ ਵੇਖਣਾ ਹੈ ਕਿ ਅਗਲੀ ਰਣਨੀਤੀ ਪੰਧੇਰ ਸਾਹਿਬ ਜਾਂ ਡੱਲੇਵਾਲ ਸਾਹਿਬ ਦੀ ਕੀ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਕੂਚ ਕਰ ਸਕਣਗੇ।
तीसरा जत्था चौदह दिसंबर सही बारह बजे दिल्ली की तरफ कूच करता हुआ पैदल जा रहे हैं किसान। देखिए, सिर्फ मीडिया के साथी आगे हैं और आपने देखे कि मलकीत सिंह जी गुलामी वाला, जसविंदर सिंह जी लोंगोवाल और पंगाला साहब मोर्चे को लीड करते हुए। लागू करो, लागू। आप तमाम झंडे और बीच में वो देखिए, आप तिरंगा देख सकते हैं। नमस्कार, आदाब, जय जवान जय किसान, सत श्री अकाल दोस्तों। आप सबको मालूम है कि दस महीने हो चुके हैं शंभू और खनौरी बॉर्डर पर आंदोलन चलते हुए। आज किसानों का तीसरा एक सौ एक किसानों का जत्था दिल्ली की तरफ पैदल निहत्थे कूच करेगा। मगर सरकार ने ये देखिए एक नई तैयारी की है कि बैरिकेशनों के ऊपर आठ फुट की लगभग एक और जाली ऊंचाई पर लगाई गई है कि ताकि किसान आगे ना बढ़ सके, कोई किसान उसको कूद कर जाने वाले नहीं हैं। पर सरकार जो कर रही है, जो सरकार का रवैया है, अम्बाला प्रशासन ने फिर से स्कूलों में छुट्टी कर दी गई है। वो एक दहशत का माहौल फैलाना चाहते हैं। एक तरफ गवर्नर बोलते हैं कि देश के गृह मंत्री बातचीत के लिए तैयार हैं, मगर क्या ऐसे बातचीत होगी? कोई लेटर नहीं, कोई ऑफिशियल अनाउंसमेंट नहीं है, सिर्फ एक बयानबाजी चल रही है। दूसरी तरफ अम्बाला के डी सी संगरूर के डी सी को लेटर लिखते हैं कि हमें डल्लेवाल साहब की सेहत की चिंता है, जबकि खनौरी और shambhuborder दोनों पटियाला डिस्ट्रिक्ट में पड़ते हैं और खनौरी से आगे जींद डिस्ट्रिक्ट पड़ता है। तो ये कहीं ना कहीं एक मिलीभगत और एक साजिश नज़र आती है। लेकिन हमारा सबसे बड़ा जो काम है, हमें अनुशासन में रहना है। आंदोलन अनुशासन के साथ जीते जाते हैं, डिसिप्लिन के साथ जीते हैं।
सरकार ये चाहती है कि punjab के अंदर मणिपुर जैसे हालात बनाकर, श्रीलंका जैसे हालात बनाकर, बांग्लादेश जैसे हालात बनाकर इसको किसानों से तोड़ा जाए। मैं खुद हरियाणा से आता हूं और पूरे देश से किसान यहां पर आ रहे हैं। पूरे देश में समर्थन जुटना शुरू हो चुका है और बड़ी एक एकता आपको दिखाई देगी, क्योंकि बड़ी मांगे हैं। लेकिन हमें आज सबसे ज़रूरी चीज़ है कि बड़ी संख्या में मोर्चों पर पहुंचकर अपना अनुशासन, अपना भाईचारा और अपनी एकता और अपने हकों की आवाज़ बुलंद करें, सरकार की साजिशों को नाकाम करें। बहुत बहुत धन्यवाद।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਦਾ ਕੋਆਰਡੀਨੇਟਰ ਬੋਲਦਾ ਜੀ। ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫੈਲਾਉਣਗੀਆਂ ਵੀ ਤਿੰਨ ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ, ਢਾਈ ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ। ਪਿਛਲੇ ਅੰਦੋਲਨ 'ਚ ਆਪਾਂ ਲੱਖਾਂ ਹੀ ਦੇਖੇ ਸੀਗੇ, ਚਾਰ ਲੱਖ ਕਰ ਲਓ, ਪੰਜ ਲੱਖ ਕਰ ਲਓ। ਇਹਦੇ ਪਿੱਛੇ ਮਨੋਰਥ ਕੀ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ, ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ 'ਚ, ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ, ਜਦ ਕਿ ਦੁਨੀਆ 'ਚ ਕੋਈ ਕੰਮ ਨਾਮੁਮਕਿਨ ਨਹੀਂ ਹੁੰਦਾ। ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਭਰੋਸੇ ਤੇ ਸੰਘਰਸ਼ ਕਰਦਾ ਰਿਹਾ। ਮੁਗਲਾਂ ਦੇ ਮੁਕਾਬਲੇ ਖਾਲਸਾ ਆਟੇ 'ਚ ਲੂਣ ਵੀ ਨਹੀਂ ਸੀ ਹੈਗਾ। ਕਈ ਵਾਰੀ ਇਹਨੂੰ ਖਤਮ ਕਰਨ ਲਈ ਉਹ ਆਏ, ਇਹ ਬਚਾਅ 'ਚ ਲੜ ਕੇ ਵੀ ਖਤਮ ਨਾ ਹੋਇਆ। ਤੋ ਇਸ ਕਰਕੇ ਜਦੋਂ ਇੰਨਾ ਭਰੋਸਾ ਡਾਊਨ ਹੋ ਜਾਵੇ ਵੀ ਤਿੰਨ ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ, ਤਾਂ ਇਹ ਏਜੰਸੀਆਂ ਬੇਵਿਸ਼ਵਾਸੀ, ਬੇਭਰੋਸਗੀ ਪੈਦਾ ਕਰਨਾ ਚਾਹੁੰਦੀਆਂ। ਤੋ ਇਹ ਜਿਹੜੀਆਂ ਪਰਸੈਪਸ਼ਨਾਂ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਇੱਕ ਬਚਕਾਨਾ ਜੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ। ਇਸ ਕਰਕੇ ਭਰਾਓ, ਜੇ ਸਾਂਝੇ punjab ਦਾ ਸਾਢੇ ਪੰਜ ਕਰੋੜ ਆਵਾਮ ਇੱਕ ਮੁੱਠ ਹੋ ਗਿਆ, ਪੂਰਾ ਦੇਸ਼ ਦਾ ਇੱਕ ਸੌ ਚਾਲੀ ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ। ਦੇਖਾਂਗੇ ਭਲਾ ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ। ਹੋ ਸਕਦਾ ਆ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਏਜੰਸੀਆਂ ਦੀ ਵੀ ਨਹੀਂ, ਸਰਕਾਰਾਂ ਹੀ ਵੱਡੀਆਂ ਹੁੰਦੀਆਂ, ਲੋਕ ਨਹੀਂ ਵੱਡੇ ਹੁੰਦੇ। ਡਿਕਟੇਟਰ ਜਦੋਂ ਵੱਡੇ ਹੋ ਜਾਣ, ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ, ਉਹ ਆਪ ਦੀ ਮੜੀ ਆਪ ਪੁੱਟਦੇ ਹੁੰਦੇ ਆ, ਤੁਸੀਂ ਦੇਖਿਓ। ਇਸ ਕਰਕੇ ਭਰਾਓ, ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ। ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ, shambhuborder ਤੇ ਪਹੁੰਚੋ ਔਰ ਹੌਸਲਾ ਅਫਜ਼ਾਈ ਕਰੋ। ਸਰਕਾਰਾਂ ਫਿਰ ਜਾਬਤਾ ਤੜਵਾ ਕੇ ਕੋਈ ਅਜਿਹੀ ਕਾਰਵਾਈ ਕਰਨ ਦਾ ਯਤਨ ਕਰਨਗੀਆਂ ਔਰ ਬਿਲਕੁਲ ਜ਼ੋਰ ਲੱਗਾ ਹੋਇਆ ਸਿਸਟਮ ਦਾ, ਸਰਕਾਰ ਦਾ, ਵੀ ਇਕੱਲੀਆਂ ਦੋ ਜਥੇਬੰਦੀਆਂ ਸਾਡੀਆਂ ਸਿਰਫ ਦੋ ਹੀ ਦੀਦੀਆਂ। ਮਨਜੀਤ ਸਿੰਘ ਰਾਏ ਦੀਦਾ ਹੀ ਨਹੀਂ ਕਿਸੇ ਨੂੰ, ਸਰਜੀਤ ਸਿੰਘ ਫੂਲ ਨਹੀਂ ਦੀਦਾ, ਬ੍ਰਹਮਕੇ ਸਾਹਿਬ ਨਹੀਂ ਦੀਦਾ ਜਿਹੜਾ ਬੱਤੀਆਂ, ਬਹਿਰੂ ਸਾਹਿਬ ਨਹੀਂ ਦੀਦੇ, ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੀਦਾ, ਇਹ ਤੋਂ ਕਹਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚ ਹੁੰਦੇ ਉਹ ਨਹੀਂ ਦੀਦੇ ਹੈਗੇ। ਮਾਂਗਟ ਪਹਿਲੋਂ ਪ੍ਰੋਗਰੈਸਿਵ ਫਾਰਮਰ ਫਰੰਟ ਬੱਤੀਆਂ ਦਾ ਹਿੱਸਾ ਸੀ, ਉਹ ਨਹੀਂ ਦੀਦੇ ਹੈਗੇ। ਸ਼ਹੀਦ ਭਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ ਚ ਲੜੀ, ਉਹ ਨਹੀਂ ਦੀਦੀ ਹੈਗੀ। ਜੀਕੇਐਸ ਰਾਜਸਥਾਨ ਦੀ ਜਥੇਬੰਦੀ, ਉਹ ਨਹੀਂ ਦੀਦੀ ਹੈਗੀ। ਅਸੀਂ ਕਰੀਏ ਕੀ? ਸੋ ਇਸ ਕਰਕੇ ਸਰਕਾਰ ਪੂਰਾ ਜ਼ੋਰ ਲਾਊਗੀ ਔਰ ਇਹ ਪਰਸੈਪਸ਼ਨ ਕ੍ਰੀਏਟ ਕਰੂਗੀ, ਤਿੰਨ ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ, ਸਾਰੇ ਇਕੱਠੇ ਆ। ਜੇ ਤਿੰਨ ਕਰੋੜ ਪੰਜਾਬੀ, ਸਾਢੇ ਪੰਜ ਕਰੋੜ ਇਸ ਖਿੱਤੇ 'ਚ ਵਸਣ ਵਾਲੇ ਪੰਜਾਬੀ ਅੰਦੋਲਨ ਜਿੱਤਣ ਦੀ ਹਾਲਤ 'ਚ ਆ, ਤਾਂ ਫਿਰ ਜਿਹੜੀ ਧਿਰ ਏਕਤਾ ਵਿੱਚ ਜ਼ਿਆਦਾ ਵਖਾਣ ਪਾਊਗੀ ਉਹਨਾਂ ਨੂੰ ਵੀ ਸਿੱਧਾ ਕਰ ਲੈਣਗੇ। ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ ਦੋ ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉਤਰੇ ਹੋ, ਇਹ ਚੜ੍ਹਦੀ ਕਲਾ। ਅੱਜ ਅੰਦੋਲਨ ਦਾ ਤਿੰਨ ਸੌ ਸੱਤਵਾਂ ਦਿਨ, ਮਰਨ ਵਰਤ ਦੇ ਉੱਨੀਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਵਾ। ਇਸ ਕਰਕੇ ਭਰਾਓ ਚੜ੍ਹਦੀ ਕਲਾ 'ਚ ਰਹੋ, ਅੰਦੋਲਨ ਨਿਰਣਾਇਕ ਦੌਰ 'ਚ ਪਹੁੰਚ ਚੁੱਕਾ ਵਾ। ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ। ਇਹ ਅੰਦੋਲਨ ਆਪਣੀਆਂ ਜਿੱਤਾਂ ਤੈਅ ਕਰੂਗਾ, ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰਨ ਲਈ ਮਜਬੂਰ ਕਰੂਗਾ। ਧੰਨਵਾਦ।
ਪ੍ਰੈਸ ਨਾਲ ਨਹੀਂ ਇਹ ਤਾਂ ਪਾਣੀ ਦੀਆਂ ਬੁਛਾੜਾਂ, ਕੈਮੀਕਲ ਵਾਲਾ ਪਾਣੀ। ਆਗੂ ਸਾਹਿਬਾਨ ਜਸਵਿੰਦਰ ਸਿੰਘ ਲੌਂਗੋਵਾਲ ਤੇ ਹੋਰ ਸੀਨੀਅਰ ਆਗੂ ਦੋਨਾਂ ਫੋਰਮਾਂ ਦੇ। ਪੁਲਿਸ ਵਾਰ-ਵਾਰ ਕਹਿ ਰਹੀ ਹੈ ਕਿ ਪਰਮਿਸ਼ਨ ਦੇਖੋ ਸੋਚਣ ਵਾਲੀ।
ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸਾਨੀ ਸੰਘਰਸ਼ ਤੇ, ਜਿਸ ਸ਼ੰਭੂ ਬਾਰਡਰ ਤੋਂ ਲਾਈਵ ਹੈ। ਜ਼ਖਮੀ ਕਿਸਾਨਾਂ ਨੂੰ ਐਂਬੂਲੈਂਸ ਦੇ ਰਾਹੀਂ ਲਿਜਾਇਆ ਜਾ ਰਿਹਾ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਜਦੋਂ ਸ਼ਾਂਤੀਪੂਰਵਕ ਅੱਗੇ ਜਾ ਰਹੇ ਸਨ ਤਾਂ ਉਹਨਾਂ ਉੱਤੇ ਜਿਹੜਾ ਦਰਿਆ ਦਾ ਜ਼ਹਿਰੀਲਾ ਕੈਮੀਕਲ ਪਾਣੀ ਸੁੱਟਿਆ ਗਿਆ ਵਾਟਰ ਕੈਨਨ ਦੇ ਰਾਹੀਂ। ਸਰਕਾਰੀ ਡਾਕਟਰਾਂ ਦੀ ਟੀਮ ਵੀ ਨਾਲ ਮੌਜੂਦ ਆ ਉਹਨਾਂ ਦੇ। ਕਿਸਾਨ ਕਈ ਜ਼ਖਮੀ ਹੋਏ ਨੇ ਔਰ ਦੂਜੇ ਪਾਸੇ ਉੱਨੀਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਡੱਲੇਵਾਲ ਦੀ ਚਲੀ ਗਈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਖਨੌਰੀ ਵਿੱਚ ਕਿਸਾਨਾਂ ਤੇ ਪੁਲਿਸ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੋਈ ਵੀ ਬੇਸਿੱਟਾ ਜਿਹੜੀ ਰਹੀ ਹੈ। ਪਟਿਆਲਾ ਦੇ ਡੀਸੀ ਤੇ ਐਸਐਸਪੀ ਨੇ ਇਸ ਬੈਠਕ ਵਿੱਚ ਹਿੱਸਾ ਲਿਆ। ਔਰ ਦੂਜੇ ਪਾਸੇ ਤਸਵੀਰਾਂ ਸਾਫ਼ ਨੇ, ਤੁਸੀਂ ਵੇਖ ਸਕਦੇ ਹੋ ਕਿ ਪੁਲ ਦੇ ਉੱਪਰ ਕਿਸਾਨ ਤੇ ਪੁਲਿਸ ਵਿਚਕਾਰ, ਹਰਿਆਣਾ ਪੁਲਿਸ ਵਿਚਕਾਰ ਜਦੋਜਹਿਦ ਚੱਲ ਰਹੀ ਹੈ, ਦਿੱਲੀ ਜਾਣ ਦੀ ਗੱਲ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ ਵੀ ਜੇ ਕਿਸਾਨ ਸ਼ਾਂਤੀਪੂਰਵਕ ਪੈਦਲ ਦਿੱਲੀ ਆਉਣਾ ਚਾਹੁੰਦੇ ਨੇ ਤਾਂ ਉਹ ਆ ਸਕਦੇ ਨੇ, ਲੇਕਿਨ ਫਿਰ ਉਹਨਾਂ ਨੂੰ ਰਾਸਤੇ ਵਿੱਚ ਕਈ ਦਿਨਾਂ ਤੋਂ ਰੋਕਿਆ ਜਾ ਰਿਹਾ ਹੈ। ਕਿਸਾਨਾਂ ਦੀ ਦਿੱਲੀ ਕੂਚ ਦੀ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਚੁੱਕੀ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨਾਂ ਦੇ ਜਥੇ ਨੂੰ ਬੁਲਾਇਆ ਵਾਪਸ। ਸਾਡੇ ਕੋਲੋਂ ਜਿੰਨੀਆਂ ਵੀ ਭੁੱਲਾਂ ਹੋਈਆਂ ਅਸੀਂ ਮਾਫੀ ਮੰਗਦੇ ਹਾਂ। ਇਹ ਖਬਰ ਜਿਹੜੀ ਹੈ ਇਹ ਕਿਸੇ ਹੋਰ ਨਾਲ ਰਿਲੇਟਡ ਹੈ। ਉਧਰੋਂ ਐਂਬੂਲੈਂਸ ਵੀ ਹਤਾਹਤ ਹੋਈ ਹੈ ਔਰ ਪੰਜਾਬ ਸਰਕਾਰ ਵੱਲੋਂ ਕੋਈ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ ਜਾ ਰਹੀ। ਖਨੌਰੀ ਵਿੱਚ ਕਿਸਾਨਾਂ ਦੇ ਪੁਲਿਸ ਦੀ ਮੀਟਿੰਗ ਚੱਲ ਰਹੀ ਹੈ। ਉਧਰ ਸ਼ੰਭੂ ਬਾਰਡਰ ਤੇ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਕੈਮੀਕਲ ਦਾ ਪਾਣੀ ਪਾਇਆ ਜਾ ਰਿਹਾ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਜੱਦੋ-ਜਹਿਦ ਕਰ ਰਹੇ ਨੇ ਦਿੱਲੀ ਜਾਣ ਦੀ, ਲੇਕਿਨ ਦਿੱਲੀ ਜਾਣ ਦੀ ਇਹ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਗਈ। ਮਰਨ ਵਰਤ ਤੇ ਬੈਠੇ ਡੱਲੇਵਾਲ ਨਾਲ ਮੁਲਾਕਾਤਾਂ ਜਾਰੀ ਨੇ, ਸਰਕਾਰੀ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਡੱਲੇਵਾਲ ਦੀ ਤਬੀਅਤ ਜਿਹੜੀ ਹੈ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਜੇ ਉਹਨਾਂ ਨੇ ਕੁਝ ਨਾ ਖਾਧਾ ਤਾਂ ਬਹੁਤ ਕੁਝ ਹੋ ਸਕਦਾ ਹੈ। ਉਧਰੋਂ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ, ਉਹਨਾਂ ਦਾ ਵਰਤ ਤੁੜਵਾਇਆ ਜਾਵੇ। ਹਾਲਾਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ,
यहाँ पर आप सारा देख सकते
ਪੰਜਾਬ ਦੇ ਸ਼ੰਭੂ ਸਰਹੱਦ ਤੋਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕਿਸਾਨਾਂ ਦਾ ਜਥਾ ਦਿੱਲੀ ਲਈ ਰਵਾਨਾ ਹੋਇਆ ਸੀ, ਪਰ ਉਹਨਾਂ ਨੂੰ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਪੁਲ ਤੇ ਰੋਕ ਲਿਆ। ਪੁਲਿਸ ਅਤੇ ਕਿਸਾਨਾਂ ਵਿਚਕਾਰ ਅੱਧਾ ਘੰਟਾ ਤਕਰਾਰ ਹੋਈ। ਉਸ ਮਗਰੋਂ ਕਿਸਾਨਾਂ ਨੇ ਬੈਰੀਕੇਡ ਪੁੱਟਣ ਦੀ ਕੋਸ਼ਿਸ਼ ਕੀਤੀ। ਪੁਲਿਸ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਇਸ ਦੇ ਨਾਲ ਹੀ ਜਲ ਤੋਪਾਂ ਦਾ ਵੀ ਕੈਮੀਕਲ ਪਾਣੀ ਦੀ ਵਰਤੋਂ ਕਰ ਰਹੀ ਹੈ। ਹਾਲਾਂਕਿ ਹਰਿਆਣਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੈਮੀਕਲ ਦਾ ਪਾਣੀ ਨਹੀਂ ਵਰਤਿਆ ਗਿਆ, ਬੁਛਾੜਾਂ ਵਿੱਚ ਸਿੰਪਲ ਪਾਣੀ, ਪਰ ਪਾਈਪਾਂ ਦਿਖਦੀਆਂ ਨੇ ਕਿਸ ਤਰੀਕੇ ਦੇ ਨਾਲ ਘੱਗਰ ਦਰਿਆ ਗੰਦੇ ਪਾਣੀ ਦੇ ਵਿੱਚ ਪਾਈਪਾਂ ਲਾ ਕੇ ਵਾਟਰ ਕੈਨਨ ਦੇ ਰਾਹੀਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਤੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਸਾਫ਼ ਨੇ, ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਮੀਟਿੰਗ ਚੱਲ ਰਹੀ ਹੈ ਔਰ ਕਿਸਾਨ ਜਿਹੜੇ ਨੇ ਉਹਨਾਂ ਨੂੰ ਐਂਬੂਲੈਂਸ ਵਿੱਚ ਪਾ ਕੇ ਲਿਜਾਇਆ ਜਾ ਰਿਹਾ ਹੈ। ਸਰਵਣ ਸਿੰਘ ਪੰਧੇਰ ਦੀ ਪ੍ਰੈਸ ਕਾਨਫਰੰਸ ਸਾਹਮਣੇ ਆਈ ਹੈ। ਉਹਨਾਂ ਨੇ ਵੀ ਕਿਹਾ ਕਿ ਤੀਸਰੀ ਵਾਰ ਅਸੀਂ ਅਸਫਲ ਹੋਏ ਹਾਂ ਦਿੱਲੀ ਵਿੱਚ ਕੂਚ ਕਰਨ ਲਈ, ਕਿਉਂਕਿ ਹਰਿਆਣਾ ਨੇ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਨੇ ਉਸੇ ਪੁਲ ਤੇ ਕੀਤੇ ਹੋਏ ਨੇ ਜਿੱਥੇ ਕਿਸਾਨ ਬੈਠੇ ਨੇ। ਉਧਰੋਂ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਉੱਨੀਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੀ ਹੈ ਔਰ ਪੰਧੇਰ ਨੇ ਵੀ ਦਿੱਤਾ ਅਲਟੀਮੇਟਮ, ਘੜ ਲਈ ਅਗਲੀ ਰਣਨੀਤੀ ਫਾਰਮਰ ਪ੍ਰੋਟੈਸਟ ਦੀ। ਪੁਲਿਸ ਦੇ ਤਸ਼ੱਦਦ ਮਗਰੋਂ ਕਿਸਾਨ ਹੋਏ ਲਾਈਵ। ਹੁਣ ਵੇਖਣਾ ਹੈ ਕਿ ਅਗਲੀ ਰਣਨੀਤੀ ਪੰਧੇਰ ਸਾਹਿਬ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸਾਨੀ ਸੰਘਰਸ਼ ਤੇ, ਜਿੱਥੇ ਸ਼ੰਭੂ ਬਾਰਡਰ ਤੋਂ ਲਾਈਵ ਹੈ। ਜ਼ਖਮੀ ਕਿਸਾਨਾਂ ਨੂੰ ਐਂਬੂਲੈਂਸ ਦੇ ਰਾਹੀਂ ਲਿਜਾਇਆ ਜਾ ਰਿਹਾ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਜਦੋਂ ਸ਼ਾਂਤੀਪੂਰਵਕ ਅੱਗੇ ਜਾ ਰਹੇ ਸਨ ਤਾਂ ਉਹਨਾਂ ਉੱਤੇ ਜਿਹੜਾ ਦਰਿਆ ਦਾ ਜ਼ਹਿਰੀਲਾ ਕੈਮੀਕਲ ਪਾਣੀ ਸੁੱਟਿਆ ਗਿਆ ਵਾਟਰ ਕੈਨਨ ਦੇ ਰਾਹੀਂ। ਸਰਕਾਰੀ ਡਾਕਟਰਾਂ ਦੀ ਟੀਮ ਵੀ ਨਾਲ ਮੌਜੂਦ ਆ ਉਹਨਾਂ ਦੇ। ਕਿਸਾਨ ਕਈ ਜ਼ਖਮੀ ਹੋਏ ਨੇ ਔਰ ਦੂਜੇ ਪਾਸੇ ਉੱਨੀਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਡੱਲੇਵਾਲ ਦੀ ਚਲੀ ਗਈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਖਨੌਰੀ ਵਿੱਚ ਕਿਸਾਨਾਂ ਤੇ ਪੁਲਿਸ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੋਈ ਵੀ ਬੇਸਿੱਟਾ ਜਿਹੜੀ ਰਹੀ ਹੈ। ਪਟਿਆਲਾ ਦੇ ਡੀਸੀ ਤੇ ਐਸਐਸਪੀ ਨੇ ਇਸ ਬੈਠਕ ਵਿੱਚ ਹਿੱਸਾ ਲਿਆ ਔਰ ਦੂਜੇ ਪਾਸੇ ਤਸਵੀਰਾਂ ਸਾਫ਼ ਨੇ, ਤੁਸੀਂ ਵੇਖ ਸਕਦੇ ਹੋ ਕਿ ਪੁਲ ਦੇ ਉੱਪਰ ਕਿਸਾਨ ਤੇ ਪੁਲਿਸ ਵਿਚਕਾਰ, ਹਰਿਆਣਾ ਪੁਲਿਸ ਵਿਚਕਾਰ ਜਦੋਜਹਿਦ ਚੱਲ ਰਹੀ ਹੈ, ਦਿੱਲੀ ਜਾਣ ਦੀ ਗੱਲ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ ਵੀ ਜੇ ਕਿਸਾਨ ਸ਼ਾਂਤੀਪੂਰਵਕ ਪੈਦਲ ਦਿੱਲੀ ਆਉਣਾ ਚਾਹੁੰਦੇ ਨੇ ਤਾਂ ਉਹ ਆ ਸਕਦੇ ਨੇ, ਲੇਕਿਨ ਫਿਰ ਉਹਨਾਂ ਨੂੰ ਰਾਸਤੇ ਵਿੱਚ ਕਈ ਦਿਨਾਂ ਤੋਂ ਰੋਕਿਆ ਜਾ ਰਿਹਾ ਹੈ। ਕਿਸਾਨਾਂ ਦੀ ਦਿੱਲੀ ਕੂਚ ਦੀ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਚੁੱਕੀ ਹੈ।
दो साथी और घायल हो गए हैं। टीयर गैस बहुत तेज कर दिया है और और पानी के बछारे मारनी बहुत ज़्यादा शुरू कर दी है।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨਾਂ ਦੇ ਜਥੇ ਨੂੰ ਬੁਲਾਇਆ ਵਾਪਸ। ਸਾਡੇ ਕੋਲੋਂ ਜਿੰਨੀਆਂ ਵੀ ਭੁੱਲਾਂ ਹੋਈਆਂ ਅਸੀਂ ਮਾਫੀ ਮੰਗਦੇ ਹਾਂ।
ये देखें आप कि हमारे पास अब एम्बुलेंसें भी कम पड़ गई हैं और ये चौथे साथी हमारे घायल हो चुके हैं।
ਇਹ ਖਬਰ ਜਿਹੜੀ ਹੈ ਇਹ ਕਿਸੇ ਹੋਰ ਨਾਲ ਰਿਲੇਟਡ ਹੈ। ਉਧਰੋਂ ਐਂਬੂਲੈਂਸ ਵੀ ਹਤਾਹਤ ਹੋਈ ਹੈ ਔਰ ਪੰਜਾਬ ਸਰਕਾਰ ਵੱਲੋਂ ਕੋਈ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ ਜਾ ਰਹੀ।
हम सभी की डिटेल आपके पास भेज रहे हैं। सीधी गोलियां उतार रही है।
ਖਨੌਰੀ ਵਿੱਚ ਕਿਸਾਨਾਂ ਦੇ ਪੁਲਿਸ ਦੀ ਮੀਟਿੰਗ ਚੱਲ ਰਹੀ ਹੈ। ਉਧਰ ਸ਼ੰਭੂ ਬਾਰਡਰ ਤੇ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੌਛਾੜਾਂ, ਕੈਮੀਕਲ ਦਾ ਪਾਣੀ ਪਾਇਆ ਜਾ ਰਿਹਾ।
ये चौथे साथी की है। ये पांचवें साथी को एम्बुलेंस लेकर जा रही है।
ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਜੱਦੋ-ਜਹਿਦ ਕਰ ਰਹੇ ਨੇ ਦਿੱਲੀ ਜਾਣ ਦੀ, ਲੇਕਿਨ ਦਿੱਲੀ ਜਾਣ ਦੀ ਇਹ ਤੀਜੀ ਕੋਸ਼ਿਸ਼ ਵੀ ਨਾਕਾਮ ਹੋ ਗਈ।
पांचवी एम्बुलेंस। पहले किसान ਸਾਥੀ ਜ਼ਖਮੀ ਹੋਏ ਨੇ, ਆਂਸੂ ਗੈਸ ਤੇ ਟੀਅਰ ਗੈਸ ਦਾ ਵੀ ਇੱਕ ਬਲਾਸਟ ਕੀਤਾ ਗਿਆ ਉੱਪਰ ਆ ਕੇ ਔਰ ਪਹਿਲੀ ਐਂਬੂਲੈਂਸ ਨਿਕਲੀ ਹੈ, ਪਹਿਲੇ ਸਾਥੀ ਘਾਇਲ ਹੋਏ ਨੇ, ਉਹਦੀ ਤੁਹਾਡੇ ਨੂੰ ਡਿਟੇਲ ਭੇਜ।
ਮਰਨ ਵਰਤ ਤੇ ਬੈਠੇ ਡੱਲੇਵਾਲ ਨਾਲ ਮੁਲਾਕਾਤਾਂ ਜਾਰੀ ਨੇ, ਸਰਕਾਰੀ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਡੱਲੇਵਾਲ ਦੀ ਤਬੀਅਤ ਜਿਹੜੀ ਹੈ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਜੇ ਉਹਨਾਂ ਨੇ ਕੁਝ ਨਾ ਖਾਧਾ ਤਾਂ ਬਹੁਤ ਕੁਝ ਹੋ ਸਕਦਾ। ਉਧਰੋਂ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ, ਉਹਨਾਂ ਦਾ ਵਰਤ ਤੁੜਵਾਇਆ ਜਾਵੇ। ਹਾਲਾਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, Punjab ਦੇ ਸ਼ੰਭੂ ਸਰਹੱਦ ਤੋਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕਿਸਾਨਾਂ ਦਾ ਜਥਾ ਦਿੱਲੀ ਲਈ ਰਵਾਨਾ ਹੋਇਆ ਸੀ, ਪਰ ਉਹਨਾਂ ਨੂੰ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਪੁਲ ਤੇ ਰੋਕ ਲਿਆ। ਪੁਲਿਸ ਅਤੇ ਕਿਸਾਨਾਂ ਵਿਚਕਾਰ ਅੱਧਾ ਘੰਟਾ ਤਕਰਾਰ ਹੋਈ। ਉਸ ਮਗਰੋਂ ਕਿਸਾਨਾਂ ਨੇ ਬੈਰੀਕੇਡ ਪੁੱਟਣ ਦੀ ਕੋਸ਼ਿਸ਼ ਕੀਤੀ। ਪੁਲਿਸ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਇਸ ਦੇ ਨਾਲ ਹੀ ਜਲ ਤੋਪਾਂ ਦਾ ਵੀ ਕੈਮੀਕਲ ਪਾਣੀ ਦੀ ਵਰਤੋਂ ਕਰ ਰਹੀ ਹੈ। ਹਾਲਾਂਕਿ ਹਰਿਆਣਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੈਮੀਕਲ ਦਾ ਪਾਣੀ ਨਹੀਂ ਵਰਤਿਆ ਗਿਆ, ਬਛਾੜਾਂ ਵਿੱਚ ਸਿੰਪਲ ਪਾਣੀ, ਪਰ ਪਾਈਪਾਂ ਦਿਖਦੀਆਂ ਨੇ। ਕਿਸ ਤਰੀਕੇ ਦੇ ਨਾਲ ਘੱਗਰ ਦਰਿਆ ਗੰਦੇ ਪਾਣੀ ਦੇ ਵਿੱਚ ਪਾਈਪਾਂ ਲਾ ਕੇ ਵਾਟਰ ਕੈਨਨ ਦੇ ਰਾਹੀਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਤੇ ਪਾਣੀ ਦੀਆਂ ਬਛਾੜਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਸਾਫ਼ ਨੇ। ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਮੀਟਿੰਗ ਚੱਲ ਰਹੀ ਹੈ ਔਰ ਕਿਸਾਨ ਜਿਹੜੇ ਨੇ ਉਹਨਾਂ ਨੂੰ ਐਂਬੂਲੈਂਸ ਵਿੱਚ ਪਾ ਕੇ ਲਿਜਾਇਆ ਜਾ ਰਿਹਾ ਹੈ। ਸਰਵਣ ਸਿੰਘ ਪੰਧੇਰ ਦੀ ਪ੍ਰੈਸ ਕਾਨਫਰੰਸ ਸਾਹਮਣੇ ਆਈ ਹੈ। ਉਹਨਾਂ ਨੇ ਵੀ ਕਿਹਾ ਕਿ ਤੀਸਰੀ ਵਾਰ ਅਸੀਂ ਅਸਫਲ ਹੋਏ ਹਾਂ ਦਿੱਲੀ ਵਿੱਚ ਕੂਚ ਕਰਨ ਲਈ, ਕਿਉਂਕਿ ਹਰਿਆਣਾ ਨੇ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਨੇ ਉਸੇ ਪੁਲ ਤੇ ਕੀਤੇ ਹੋਏ ਨੇ ਜਿੱਥੇ ਕਿਸਾਨ ਬੈਠੇ ਨੇ। ਉਧਰੋਂ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਉੱਨੀਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੀ ਹੈ ਔਰ ਪੰਧੇਰ ਨੇ ਵੀ ਦਿੱਤਾ ਅਲਟੀਮੇਟਮ, ਘੜ ਲਈ ਅਗਲੀ ਰਣਨੀਤੀ ਫਾਰਮਰ ਪ੍ਰੋਟੈਸਟ ਦੀ। ਪੁਲਿਸ ਦੇ ਤਸ਼ੱਦਦ ਮਗਰੋਂ ਕਿਸਾਨ ਹੋਏ ਲਾਈਵ। ਹੁਣ ਵੇਖਣਾ ਹੈ ਕਿ ਅਗਲੀ ਰਣਨੀਤੀ ਪੰਧੇਰ ਸਾਹਿਬ ਜਾਂ ਡੱਲੇਵਾਲ ਸਾਹਿਬ ਦੀ ਕੀ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਕੂਚ ਕਰ ਸਕਣਗੇ।